ਕਿਉਂ ਆਉਂਦਾ ਹੈ ਅਚਾਨਕ Heart attack? ਕਿਤੇ ਕੋਵਿਡ ਟੀਕਾ ਤਾਂ ਨਹੀਂ ਇਸ ਦਾ ਕਾਰਨ? ਕਿਹੜੀ ਗਲਤੀ ਬਣਦੀ ਜਾ ਰਹੀ ਹੈ ਮੌਤ ਦੀ ਵਜ੍ਹਾ? ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਅੱਜ ਕੱਲ ਨੌਜਵਾਨ ਕੀ, ਹਰ ਕਿਸੇ ਨੂੰ Heart attack ਬੇਹੱਦ ਹੀ ਅਚਾਨਕ ਤਰੀਕੇ ਦੇ ਨਾਲ ਆ ਜਾਂਦਾ ਹੈਗਾ। ਪਰ ਜਦੋਂ Heart attack ਆਉਂਦਾ ਹੈ, ਸਭ ਤੋਂ ਪਹਿਲਾ ਸਵਾਲ ਤੇ ਸ਼ੰਕਾ ਇਸੀ ਗੱਲ ਤੇ ਜਾਂਦੀ ਹੈ, ਕਿਤੇ ਕੋਵਿਡ ਦਾ ਟੀਕਾ ਲੱਗਿਆ ਹੈਗਾ ਇਸ ਕਰਕੇ ਤਾਂ ਨਹੀਂ Heart attack ਆ ਰਿਹਾ, ਕਿਤੇ ਇਹ ਤਾਂ ਇਸ ਦੀ ਵਜ੍ਹਾ ਨਹੀਂ ਹੈ। ਤਾਂ ਇੱਕ ਖਾਸ ਰਿਪੋਰਟ ਤੁਹਾਡੇ ਲਈ ਹੈ। ਦੱਸ ਦਈਏ ਕਿ ਲਗਾਤਾਰ ਦੇਸ਼ ਦੇ ਵਿੱਚ ਕੋਵਿਡ ਅ, ਦੇ ਜੋ ਕਿ ਕੋਵਿਡ ਨੂੰ ਲੈ ਕੇ ਗੱਲਾਂ ਵੀ ਬਹੁਤ ਹੋ ਰਹੀਆਂ ਨੇ, ਜਿਸ ਕਰਕੇ Heart attack, ਦਿਲ ਦੇ ਦੌਰੇ ਵਰਗੇ ਬਹੁਤ ਸਾਰੀਆਂ ਬਿਮਾਰੀਆਂ ਦਾ ਅ, ਜੋ ਕਿ ਜ਼ਿਕਰ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਅੱਜ ਕੱਲ੍ਹ ਨੌਜਵਾਨਾਂ ਦੀ Heart attack ਦੇ ਨਾਲ ਅਚਾਨਕ ਮੌਤ ਹੋਣ ਦੀ ਖਬਰਾਂ ਜਿਹੜੀ ਕਿ ਲਗਾਤਾਰ ਸਾਹਮਣੇ ਆ ਰਹੀਆਂ ਨੇ। ਲੋਕ ਤੁਰੰਤ ਇਸ ਨੂੰ ਕੋਵਿਡ ਟੀਕੇ ਦੇ ਨਾਲ ਜੋੜਨਾ ਸ਼ੁਰੂ ਕਰ ਦਿੰਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਅਫਵਾਹਾਂ ਅਤੇ ਡਰ ਫੈਲਾਏ ਜਾਂਦੇ ਨੇ, ਪਰ ਅਸਲ ਦੇ ਵਿੱਚ ਸੱਚਾਈ ਕੀ ਹੈਗੀ ਹੈ ਇਸ ਤਾਂ ਦੱਸ ਦੇ ਕਿ ਇਸ ਤੋਂ ਬਿਲਕੁਲ ਵੱਖਰੀ ਜਿਹੜੀ ਕਿ ਸੱਚਾਈ ਹੈਗੀ ਹੈ, ਕਿਉਂਕਿ I C M R ਯਾਨੀ ਕਿ Indian Council of Medical Research ਦੇ ਅਨੁਸਾਰ ਅਧਿਐਨ ਦੇ ਵਿੱਚ ਇਹ ਸਪਸ਼ਟ ਕੀਤਾ ਗਿਆ ਹੈਗਾ ਕਿ ਕੋਵਿਡ ਟੀਕਾ ਸਿੱਧੇ ਤੌਰ ਦੇ ਉੱਤੇ ਦਿਲ ਦੇ ਦੌਰੇ ਦੇ ਨਾਲ ਸੰਬੰਧਿਤ ਨਹੀਂ ਹੈ। ਦਰਅਸਲ ਇਸ ਦੇ ਪਿੱਛੇ ਕੁਝ ਹੋਰ ਗੰਭੀਰ ਕਾਰਨ ਨੇ ਜੋ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਨਾਲ ਸੰਬੰਧਿਤ ਨੇ। ਜੇਕਰ ਇਹਨਾਂ ਦਾ ਸਮੇਂ ਸਿਰ ਧਿਆਨ ਨਾ ਰੱਖਿਆ ਜਾਵੇ ਤਾਂ ਇਹ ਘਾਤਕ ਵੀ ਹੋ ਸਕਦਾ ਹੈ। ਤਾਂ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਦਿਲ ਦੇ ਦੌਰੇ ਦੇ ਅਸਲ ਕਾਰਨ ਕੀ ਨੇ, ਅ, ਜੋ ਕਿ ਟੀਕੇ ਨਾਲ ਨਹੀਂ ਸਗੋਂ ਸਾਡੀ ਜੀਵਨ ਸ਼ੈਲੀ ਦੇ ਨਾਲ ਸੰਬੰਧਿਤ ਨੇ। ਹੁਣ ਗੱਲ ਆਉਂਦੀ ਹੈ ਵੀ I C M R ਅਧਿਐਨ ਕੀ ਕਹਿੰਦਾ ਹੈ? ਜੀ ਹਾਂ, I C M R ਅਧਿਐਨ ਕੀਤੇ ਗਏ ਇਹਦੇ ਵਿੱਚ ਦੱਸ ਦਈਏ ਕਿ ਉਹ ਜਿਹੜਾ ਅਧਿਐਨ ਕੀਤਾ ਗਿਆ, ਉਸ ਦੇ ਦੁਆਰਾ ਇਹ ਸਪਸ਼ਟ ਕੀਤਾ ਗਿਆ ਸੀਗਾ ਕਿ ਦਿਲ ਦੇ ਦੌਰੇ ਦੇ ਨਾਲ ਮਰਨ ਵਾਲੇ ਜ਼ਿਆਦਾਤਰ ਲੋਕਾਂ ਦੇ ਮਾਮਲਿਆਂ ਦੇ ਵਿੱਚ ਕੋਵਿਡ ਟੀਕੇ ਦਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਇਸ ਦੀ ਬਜਾਏ ਉਹਨਾਂ ਦੀ ਜੀਵਨ ਸ਼ੈਲੀ ਅਤੇ ਪਹਿਲਾਂ ਤੋਂ ਮੌਜੂਦ ਸਿਹਤ ਸਥਿਤੀਆਂ ਨੂੰ ਮੁੱਖ ਕਾਰਨ ਦੱਸੇ ਜਾ ਰਹੇ ਨੇ। ਫਿਰ ਆਉਂਦਾ ਹੈ ਗਲਤ ਲਾਈਫ ਸਟਾਈਲ। ਜੀ ਹਾਂ, ਨਿਯਮਿਤ ਖਾਣਾ, ਜੰਕ ਫੂਡ ਦੀ ਜ਼ਿਆਦਾ ਮਾਤਰਾ, ਕਸਰਤ ਦੀ ਘਾਟ, ਨੀਂਦ ਨੂੰ ਨਜ਼ਰਅੰਦਾਜ਼ ਕਰਨਾ ਅਤੇ ਬਹੁਤ ਜ਼ਿਆਦਾ ਤਣਾਅ ਲੈਣਾ। ਜੀ ਹਾਂ, ਫਿਰ ਆਉਂਦਾ ਹੈ ਜੈਨੇਟਿਕ ਕਾਰਨ। ਜੀ ਹਾਂ, ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਦਿਲ ਦੀ ਬਿਮਾਰੀ ਹੈ, ਤੁਹਾਡੇ ਵੱਡੇ ਬਜ਼ੁਰਗ ਦੇ ਵਿੱਚ, ਮਾਪਿਆਂ ਦੇ ਵਿੱਚ ਜਾਂ ਫਿਰ ਕਿਸੇ ਵਿੱਚ ਵੀ ਹੋ ਸਕਦੇ ਨੇ, ਇਹ ਤੁਹਾਡੇ ਲਈ ਵੀ ਖਤਰਾ ਹੋ ਸਕਦਾ। ਅਜਿਹੀ ਸਥਿਤੀ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਜਾਂਚ ਕਰਵਾਉਣਾ ਅਤੇ ਡਾਕਟਰ ਨਾਲ ਸਲਾਹ ਕਰਨਾ ਬੇਹੱਦ ਜ਼ਰੂਰੀ ਹੈ। ਫਿਰ ਆਉਂਦਾ ਹੈ ਹਾਈ ਬਲੱਡ ਪ੍ਰੈਸ਼ਰ ਅਤੇ ਉੱਚ ਕੋਲੇਸਟ੍ਰੋਲ। ਜੀ ਹਾਂ, ਹਾਈ ਬਲੱਡ ਪ੍ਰੈਸ਼ਰ ਅਤੇ ਕੋਲੇਸਟ੍ਰੋਲ ਹੌਲੀ-ਹੌਲੀ ਦਿਲ ਦੀਆਂ ਨਾੜੀਆਂ ਦੇ ਵਿੱਚ ਰੁਕਾਵਟ ਪੈਦਾ ਕਰਦੇ ਨੇ, ਜਿਸ ਦੇ ਨਾਲ ਅਚਾਨਕ ਦਿਲ ਦਾ ਦੌਰਾ ਪੈ ਸਕਦਾ ਹੈ। ਫਿਰ ਆਉਂਦਾ ਸ਼ੂਗਰ ਅਤੇ ਮੋਟਾਪਾ। ਜੀ ਹਾਂ, ਸ਼ੂਗਰ ਅਤੇ ਜ਼ਿਆਦਾ ਭਾਰ ਵੀ ਦਿਲ ਦੀ ਸਿਹਤ ਨੂੰ ਵਿਗਾੜਦਾ ਹੈ। ਇਹ ਮੈਟਾਬੋਲਿਜ਼ਮ ਨੂੰ ਕਮਜ਼ੋਰ ਕਰਦਾ ਹੈ ਅਤੇ ਦਿਲ ਦੇ ਉੱਤੇ ਵਾਧੂ ਦਬਾਅ ਪਾਉਂਦਾ ਹੈ। ਫਿਰ ਆਉਂਦਾ ਸਿਗਰਟ ਨੋਸ਼ੀ ਅਤੇ ਸ਼ਰਾਬ ਦਾ ਸੇਵਨ। ਜੀ ਹਾਂ, ਇਹ ਆਦਤਾਂ ਦਿਲ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ ਅਤੇ ਧਮਣੀਆਂ ਨੂੰ ਤੰਗ ਕਰਦੀਆਂ ਨੇ, ਜਿਸ ਦੇ ਨਾਲ ਦਿਲ ਦਾ ਦੌਰਾ ਪੈਣ ਦੇ ਖਤਰਾ ਕਈ ਗੁਣਾ ਵੱਧ ਜਾਂਦਾ ਹੈ। ਤਾਂ ਕੋਵਿਡ ਟੀਕੇ ਬਾਰੇ ਫੈਲਾਈਆਂ ਜਾ ਰਹੀਆਂ ਇਹ ਅ, ਜੋ ਕਿ ਡਰ ਗਲਤਫਹਿਮੀ ਦੇ ਉੱਤੇ ਆਧਾਰਿਤ ਹੈ।
ਅਸਲ ਖਤਰਾ ਸਾਡੀ ਵਿਗੜਦੀ ਰੂਟੀਨ ਹੈ ਅਤੇ ਜੀਵਨ ਸ਼ੈਲੀ ਤੋਂ ਹੈ। ਅਸੀਂ ਸਹੀ ਖੁਰਾਕ, ਨਿਯਮਿਤ ਕਸਰਤ, ਤਣਾਅ ਘਟਾਉਣ ਅਤੇ ਸਮੇਂ-ਸਮੇਂ ਦੇ ਉੱਤੇ ਸਿਹਤ ਜਾਂਚਾਂ ਦੇ ਨਾਲ ਇਸ ਖਤਰੇ ਤੋਂ ਬਹੁਤ ਹੱਦ ਤੱਕ ਬਚ ਸਕਦੇ ਹਾਂ। ਅਫਵਾਹਾਂ ਤੋਂ ਤੁਸੀਂ ਦੂਰ ਰਹਿਣਾ ਹੈ, ਸਹੀ ਤੱਥਾਂ ਦੇ ਉੱਤੇ ਭਰੋਸਾ ਕਰਨਾ ਅਤੇ ਆਪਣੇ ਦਿਲ ਦੀ ਸਿਹਤ ਦਾ ਖੁਦ ਧਿਆਨ ਰੱਖਣਾ ਬੇਹੱਦ ਜ਼ਿਆਦਾ ਮਹੱਤਵਪੂਰਨ ਹੈ।